ਪਿੰਡ ਤਰਸਿੱਕਾ ਦਾ ਇਤਿਹਾਸ, ਸੰਖੇਪ ਇਤਿਹਾਸ ਤੇ ਮੇਰੇ ਵੱਡੇ ਵਡੇਰੇ ਕੌਣ ਸਨ, ਆਓ ਮੈਂ ਤੁਹਾਡੇ ਨਾਲ ਇੱਕ ਮਿੱਠੀ ਜਿਹੀ ਸਾਂਝ ਪਾਵਾਂ। ਬਹੁਤ ਸਾਰੇ ਸੱਜਣ ਬੇਲੀਆਂ ਦੇ ਫੋਨ ਕਾਲਜ਼, ਮੈਸੇਜ ਆਉਂਦੇ ਕਿ ਸਰ ਜੀ, ਆਪਣੇ ਪਿੰਡ ਬਾਰੇ ਜਾਣਕਾਰੀ ਦਿਓ, ਆਪਣੇ ਵੱਡਿਆਂ ਵਡੇਰਿਆਂ ਬਾਰੇ ਜਾਣਕਾਰੀ ਦਿਓ। ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਕੇ ਮੈਨੂੰ ਬੜੀ ਖੁਸ਼ੀ ਹੋਏਗੀ। ਜਿਵੇਂ ਪਿੰਡ ਤਰਸਿੱਕਾ, ਤਰਸਿੱਕਾ ਦੋ ਸ਼ਬਦਾਂ ਤੋਂ ਬਣਿਆ ਹੋਇਆ ਸ਼ਬਦ ਆ, ਤਰ ਤੇ ਪਲੱਸ ਸਿੱਕਾ, ਯਾਨੀ ਕਿ ਇਹ ਸ਼ਬਦ ਤਿੰਨ ਸਿੱਕਾ ਤੋਂ ਕਨਵਰਟ ਹੋਇਆ। ਸਾਡਾ ਜਿਹੜਾ ਪਿੰਡ ਆ ਤਰਸਿੱਕਾ, ਜੋ ਜ਼ਿਲ੍ਹਾ ਅੰਮ੍ਰਿਤਸਰ, ਅੱਜ ਕੱਲ੍ਹ ਇਹਨੂੰ ਤਹਿਸੀਲ ਬਾਬਾ ਬਕਾਲਾ ਸਾਹਿਬ ਕਿਹਾ ਜਾਂਦਾ, ਹੁਣ ਇਸ ਵੇਲੇ ਸਬ ਤਹਿਸੀਲ ਵੀ ਬਣ ਚੁੱਕਾ ਆ। ਇਸ ਪਿੰਡ ਜਿਹੜਾ ਸੀ, ਇਹ ਤਿੰਨ ਜਗ੍ਹਾ ਨੂੰ ਟੈਕਸ ਦਿੰਦਾ ਹੁੰਦਾ ਸੀ। ਤਿੰਨ ਜੇ ਉਹ ਕਿਹੜੀ ਸਥਾਨ ਸਨ? ਇੱਕ ਲਾਹੌਰ, ਇੱਕ ਪੱਟੀ, ਇੱਕ ਬਟਾਲਾ। ਇਹਨਾਂ ਤਿੰਨਾਂ ਪਿੰਡਾਂ ਨੂੰ ਇੱਥੋਂ ਟੈਕਸ ਜਾਂਦਾ ਸੀ ਤਿੰਨ ਕਰਕੇ, ਇਸ ਕਰਕੇ ਇਹਨੂੰ ਤਿੰਨ ਛਿੱਕਾ ਕਹਿਣ ਲੱਗ ਪਏ। ਤਿੰਨ ਛਿੱਕਾ ਤੋਂ ਸਹਿਜੇ ਸਹਿਜੇ ਇਹਦਾ ਨਾਂ ਤਰਸਿੱਕਾ ਬਣ ਗਿਆ। ਵਿਸ਼ਵ ਦੇ ਵਿੱਚ ਦੋ ਹੀ ਪਿੰਡ ਨੇ ਤਰਸਿੱਕਾ, ਇੱਕ ਤੇ ਆਪਣੇ ਚੜ੍ਹਦੇ ਪੰਜਾਬ ਵਿੱਚ, ਇੱਕ ਲਹਿੰਦੇ ਪੰਜਾਬ ਦੇ ਵਿੱਚ ਤਰਸਿੱਕਾ ਪਿੰਡ ਆ। ਹੋਰ ਕੋਈ ਵੀ ਵਿਸ਼ਵ ਦੇ ਵਿੱਚ ਤਰਸਿੱਕੇ ਨਾਂ ਦਾ ਕੋਈ ਵੀ ਪਿੰਡ ਨਹੀਂ ਹੈਗਾ। ਤਰਸਿੱਕਾ ਪਿੰਡ ਦੇ ਨਾਲ ਜਿਹੜਾ ਵਾ ਇੱਕ ਰੋਹੀ ਲੰਘਦੀ ਆ, ਜਿਹਨੂੰ ਡਰੇਨ ਬੋਲ ਦਿੰਦੇ ਨੇ। ਹਾਂਜੀ, ਤਾਂ ਉਸ ਡਰੇਨ ਦਾ ਭਾਵ ਕਿ ਉਹ ਬਰਸਾਤੀ ਨਦੀ ਸੀ ਜੋ ਤਰਸਿੱਕੇ ਪਿੰਡ ਦੇ ਨਾਲ ਨਾਲ ਚੱਲਦੀ ਸੀ, ਜਿਸ ਕਰਕੇ ਜਿਹੜਾ ਪਿੰਡ ਤਰਸਿੱਕਾ ਇਹਨੂੰ ਉੱਚੀ ਜਗ੍ਹਾ ਤੇ ਬਣਾਇਆ ਗਿਆ, ਜਿਹਨੂੰ ਥੇਹ ਬੋਲਦੇ ਨੇ। ਥੇਹ ਤੋਂ ਭਾਵ ਕੀ ਸੀ ਕਿ ਜਦੋਂ ਬਰਸਾਤੀ ਨਦੀਆਂ ਵਗਦੀਆਂ ਸੀ, ਜਦੋਂ ਬਰਸਾਤਾਂ ਹੁੰਦੀਆਂ ਸੀ, ਨਦੀਆਂ ਵਗਦੀਆਂ ਸਨ, ਤਾਂ ਉਦੋਂ ਪਿੰਡ ਜਿਹੜਾ ਪਾਣੀ 'ਚ ਡੁੱਬ ਜਾਂਦਾ ਸੀ। ਇਸ ਕਰਕੇ ਵੱਡਿਆਂ ਵਡੇਰਿਆਂ ਨੇ ਜਿਹੜਾ ਪਿੰਡ ਤਰਸਿੱਕੇ 'ਚ ਇੱਕ ਉੱਚੀ ਜਗ੍ਹਾ ਬਣਾ ਕੇ, ਜਿਹਨੂੰ ਥੇਹ ਬੋਲਿਆ ਗਿਆ, ਉਹਦੇ ਆਲੇ ਦੁਆਲੇ ਜਾਂ ਉਸ ਉੱਪਰ ਵਸੇਬਾ ਕੀਤਾ। ਤਾਂ ਇਹਦੇ ਵਿੱਚ ਕੀ ਹੁੰਦਾ ਸੀ ਕਿ ਇਸ ਪਿੰਡ ਵਿੱਚ ਦੋ ਤਰ੍ਹਾਂ ਦੇ ਖਾਸ ਕਰਕੇ ਪਹਿਲਾਂ ਲੋਕ ਰਹਿੰਦੇ ਸੀ, ਇੱਕ ਭਿੰਡਰ ਤੇ ਇੱਕ ਜਿਹੜੇ ਸਾਡੇ ਬਹੁਤ ਸਾਰੇ ਮੁਸਲਮਾਨ ਵੀਰ ਜਿਹੜੇ 1947 ਤੋਂ ਪਹਿਲਾਂ ਰਹਿੰਦੇ ਸਨ। ਤੇ ਭਿੰਡਰਾਂ ਜਿਹੜੇ ਸੀ ਉਹ ਪੁਰਾਤਨ ਲੋਕ ਸਨ। ਮੇਰੇ ਵੱਡੇ ਵਡੇਰੇ ਵੀ ਭਿੰਡਰ ਹੀ ਸਨ, ਉਹਨਾਂ ਨੂੰ ਵੀ ਭਿੰਡਰ ਹੀ ਕਿਹਾ ਜਾਂਦਾ ਸੀ। ਤਾਂ ਫਿਰ ਕੀ ਹੁੰਦਾ ਸੀ, ਦੋ ਹੀ ਤਰ੍ਹਾਂ ਦੇ ਲੋਕ ਸਨ। ਜਿਹੜੇ ਭਿੰਡਰ ਸਨ ਉਹ ਚੜ੍ਹਦੇ ਪਾਸੇ ਰਹਿੰਦੇ ਸਨ, ਯਾਨੀ ਕਿ ਇੱਕ ਸਾਈਡ ਵਾਲੇ ਪਾਸੇ ਭਿੰਡਰ, ਯਾਨੀ ਕਿ ਸਿੱਖ ਬਰਾਦਰੀ, ਤੇ ਦੂਜੇ ਪਾਸੇ ਮੁਸਲਮਾਨ ਬਰਾਦਰੀ। ਇਸ ਕਰਕੇ ਜਿਹੜਾ ਲਹਿੰਦਾ ਪਾਸਾ ਆ, ਉਸ ਪਾਸੇ ਸਾਰੇ ਦੇ ਸਾਰੇ ਸਾਡੇ ਸਤਿਕਾਰਯੋਗ ਭੈਣ ਭਰਾ ਮੁਸਲਮਾਨ ਵੀਰ ਰਹਿੰਦੇ ਸਨ। ਇਸ ਕਰਕੇ ਉੱਧਰ ਮਸੀਤਾਂ ਵਾਲੀ ਗਲੀ, ਮਸੀਤਾਂ ਵਾਲਾ ਗੁਰਦੁਆਰਾ ਸਾਹਿਬ, ਕਬਰਾਂ ਜਾਂ ਹੋਰ ਕਈ ਉਹਨਾਂ ਦੇ ਜਿਹੜੇ ਸਤਿਕਾਰਯੋਗ ਥਾਂ ਸੀ, ਅੱਜ ਵੀ ਉਸੇ ਤਰ੍ਹਾਂ ਹੀ ਸੰਭਾਲੇ ਤੇ ਸਾਂਭੇ ਹੋਏ ਨੇ। ਇਸ ਕਰਕੇ ਪਿੰਡ ਤਰਸਿੱਕਾ ਦੇ ਇਹ ਵਾਲੀ ਜਿਹੜੀ ਆ, ਇਹ ਜਿਹੜੀ ਮੋਟੀ ਮੋਟੀ ਜਾਣਕਾਰੀ। ਦੂਸਰਾ, ਜਿਹੜੇ ਇਹ ਪਿੰਡ ਤਰਸਿੱਕੇ ਦੇ ਵਿੱਚ ਸੀ, ਸਾਡੇ ਵੱਡੇ ਵਡੇਰੇ ਜਿਹੜੇ ਸਨ, ਉਹਨਾਂ ਦੇ ਵਿੱਚ ਮੇਰੇ ਪੜਦਾਦਾ ਜੀ ਸਰਦਾਰ ਠਾਕੁਰ ਸਿੰਘ, ਤਾਂ ਉਹਨਾਂ ਦਾ ਬਹੁਤ ਹੀ ਵੱਡਾ ਰੋਲ ਸਾਡੀ ਜ਼ਿੰਦਗੀ ਦੇ ਵਿੱਚ ਸਤਿਕਾਰਯੋਗ ਸਥਾਨ ਆ। ਮੈਂ ਉਹਨਾਂ ਨੂੰ ਬੜਾ ਹੀ ਯਾਦ ਕਰਦਾ ਹਾਂ, ਕਿਉਂਕਿ ਸਾਡੇ ਵੱਡੇ ਵਡੇਰਿਆਂ ਦੇ ਕੋਲ ਲਗਭਗ 100 ਏਕੜ ਜ਼ਮੀਨ ਸੀ ਤੇ ਸਾਡੇ ਜਿਹੜੇ ਪੜਦਾਦਾ ਜੀ ਸਨ, ਉਹ ਦੋ ਭਰਾ ਸਨ। ਤਾਂ ਉਹ ਉਹਨਾਂ ਦੋਵਾਂ ਭਰਾਵਾਂ ਦੇ ਵਿੱਚ ਆਪਸ ਵਿੱਚ ਫਿਰ ਉਹ ਜ਼ਮੀਨ ਨੂੰ ਡਿਵਾਈਡ ਵੀ ਕਰ ਲਿਆ ਬੜੇ ਪਿਆਰ ਤੇ ਸਤਿਕਾਰ ਦੇ ਨਾਲ, ਕੋਈ ਲੜਾਈ ਝਗੜਾ ਨਹੀਂ ਹੋਇਆ। ਕਹਿਣ ਤੋਂ ਭਾਵ ਕਿ 1947 ਤੋਂ ਪਹਿਲਾਂ ਮੇਰੇ ਬਾਪੂ ਠਾਕੁਰ ਸਿੰਘ ਜਿਹੜੇ ਪੜਦਾਦਾ ਜੀ ਸਨ, ਉਹਨਾਂ ਦਾ اک وڈا رتبہ سی علاقے وچ۔ اوہناں نے جدوں ننکانہ صاحب دا واقعہ ہویا، اوہدے وچ بہت وڈا 1920 دے وچ ننکانہ صاحب دے وچ یوگدان پایا تے نال ہی اودوں اس سمیں دی انگریز سرکار نے اوہناں نوں 10 نمبریا گھوشت کر دتا۔ یعنی کہ سرکاراں انج کردیاں سی، جیہڑا لوک انگریز سرکار دے خلاف بولدے سی، اوہناں لوکاں نوں 10 نمبریا کر دیندے سی۔ تے میرے وی باپو ٹھاکر سنگھ جی نوں، پڑدادا جی نوں اوہناں نے 10 نمبریا پا دتا۔ تاں فیر سماں اپنی چال چلدا رہیا۔ اک دو وار اوہناں نوں پھڑن وی آئی پولیس، تے جدوں پھڑن آئی، کیونکہ اودوں کیہڑے چہرے یاد ہوندے سی، کون بندہ کون نہیں۔ تاں اک واری اوہ واقعہ ساڈے وڈے دسدے کہ انگریز آفیسر آیا تاں اوہنے ٹھاکر سنگھ نوں ہی پچھ لیا کہ ایتھے ٹھاکر سنگھ کون رہندا؟ تے اوہناں نے چپیڑ مار کے اوہدے منہ تے کہیا کہ میں ٹھاکر سنگھ ہاں، جے تیری لتاں چ دم ہیگا پھڑ لے جاں مینوں گولی مار دے۔ تے کہیا جاندا کہ اوہ انگریز اوتھوں ہی تتر ہو گیا۔ ایداں دے دلیر تے بہادر سن تے بہت ہی ستکار سی باپو ٹھاکر سنگھ جی ہوناں دا۔ اج وی لوک اوہناں نوں یاد کردے نیں۔ سب توں وڈی گل کہ جدوں 1947 وچ پنجاب دی ونڈ ہوئی، پنجاب ونڈیا گیا تے ساڈے اک وی ایتھے کوئی کسے طرح دی موت، قتل، توڑ پھوڑ جاں کسے وی طرح دی نعرے بازی نہیں ہوئی۔ ساڈے وڈیاں نے، باਪੂ ٹھاکر سنگھ اتے ہور پنڈ علاقے دے کجھ چونویں بندے، جنہاں نے سارے ہی اوہ مسلمان ویراں نوں ساڈے لاگے ٹانگرا، کھلچیاں دو ریلوے سٹیشن پیندے ہن، اوہناں تے جا کے چڑھایا تے بڑے آرام دے نال اوہناں نوں سرکھیت پنڈ ترسکا توں پاکستان جاں اس جگہ کیمپ چ پہنچایا، جتھے اوہناں دی جان مال دا کوئی نقصان نہیں ہو سکدا۔ ایڈا ودھیا پنڈ ترسکا چ کم ہویا۔ ہن جیہڑے جیہڑے مسلمان ویراں دے ستھان سن، جیویں مسجداں ہو گئیاں سی، مسیتاں ہو گئیاں سی، اوہناں ساریاں ہی مسیتاں نوں، مسجداں نوں فیر ساڈے اس پنڈ دے لوکاں نے، جیہڑے بھنڈر سن خاص کر کے، جاں جیہڑے بعد چوں آ کے وسے، جیویں بعد وچ آ کے باٹھ وس گئے، مانگٹ وس گئے، کئی ہور بھین بھرا آ کے وس گئے، اوہناں نے اوہناں ستھاناں وچ گردوارہ صاحب ستھاپت کر لئے۔ اوہناں نوں اسے طرح ہی ستکار دے نال گردوارہ ਸਾਹਿਬ ਸਥਾਪਤ کر کے دھارمک ستھان دا ہی رنگ رہن دتا۔ اوہدی کوئی توڑ پھوڑ، کوئی نرادر نہیں کیتا۔ اینے چنگے نیں پنڈ ترسکے دے سموہ لوک، ساڈا اوہناں ساریاں اگاڑی ہی سر جھکدا۔ اس توں بعد ساਡੇ بھنڈراں ਦੇ وچوں ساڈے وڈے وڈیرے جیہڑے باپو ٹھاکر سنگھ جی سن، اوہناں دے پتا گردت سنگھ سن۔ تاں اوہناں گردت سنگھ اوہناں نے اک گرو گرنتھ صاحب جی دا اتارا کیتا سی۔ اتارے توں بھاو کہ اودوں ہتھ نال ہی گرو بانی نوں لکھیا جاندا سی۔ اوہناں پورے دا پورا گرنتھ صاحب جیہڑا سی، اوہ ہتھ نال لکھیا، جس کر کے اوہناں نوں گرنتھی کہن لگ پئے۔ ہن وی کئی لوک سانوں، مطلب ساڈے پیڑھی نوں، بے شک اسیں بھنڈر آں، لیکن بہت سارے لوک سانوں گرنتھی وی کہہ دیندے نیں۔ ایہہ ساڈے وڈیاں دی بڑی ہی وڈی اک بھگتی سی، اک وڈا یوگدان سی۔ کیونکہ جدوں ਸਾਡੇ وڈے چنگے ہوندے نیں، سانوں اوہناں دے جیون توں بہت ساری جانکاری پراپت ہوندی آ۔ اسیں اوہناں دا مان وی کردے آں، ستکار وی کردے آں۔ ساਡੇ پنڈ وچ بہت سارے دھرماں دے لوک رہندے نیں، بڑے پیار دے نال، مان دے نال، عزت دے نال۔ کوئی لڑائی جھگڑا نہیں، کوئی کسے نال ایرکھا بھاونا نہیں تے بہت ہی ودھیا ماحول دے وچ ਕਿਉਂਕਿ ਜਿਹੜੇ ਪੁਰਾਤਨ ਪਿੰਡ ਨੇ, ਉਹ ਸਾਰੇ ਥਿਆਂ ਤੇ ਵਸੇ ਹੋਏ ਨੇ, ਉਹਨਾਂ ਦੀਆਂ ਗਲੀਆਂ ਭੀੜੀਆਂ ਨੇ, ਤੰਗ ਗਲੀਆਂ ਨੇ। ਤੁਸੀਂ ਅੱਜ ਹੀ ਵੇਖਿਓ, ਜਿਹੜੇ ਵੀ ਪੁਰਾਤਨ ਪਿੰਡ ਹੋਣਗੇ, ਉਹਨਾਂ ਦੀਆਂ ਗਲੀਆਂ ਟਾਈਟ ਹੋਣਗੀਆਂ, ਚਾਹੇ ਪੁਰਾਤਨ ਸ਼ਹਿਰ ਹੋਣ, ਉਹਨਾਂ ਦੀਆਂ ਗਲੀਆਂ ਬਹੁਤ ਟਾਈਟ ਹੋਣਗੀਆਂ। ਕਾਰਨ ਇਹ ਹੁੰਦਾ ਸੀ ਕਿ ਕਿਤੇ ਕੋਈ ਲੁੱਟ ਖਸੁੱਟ ਕਰਨ ਜੇ ਕੋਈ ਆਵੇ ਤਾਂ ਉਹਨਾਂ ਗਲੀਆਂ 'ਚ ਉਹਨਾਂ ਨੂੰ ਰੋਕਿਆ ਜਾ ਸਕੇ, ਕੁਛ ਨਾ ਕੁਛ ਕਰਕੇ ਉਹਨਾਂ ਦਾ ਮੁਕਾਬਲਾ ਕੀਤਾ ਜਾ ਸਕੇ। ਇਸ ਕਰਕੇ ਪੁਰਾਤਨ ਸਮੇਂ ਦੇ ਵਿੱਚ ਜਿਹੜੀਆਂ ਗਲੀਆਂ ਸਨ, ਬਹੁਤ ਸਾਰੀਆਂ ਟਾਈਟ ਸਨ। ਇਸ ਪਿੰਡ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਆਏ। ਗੁਰੂ ਤੇਗ ਬਹਾਦਰ ਸਾਹਿਬ 1664 ਨੂੰ ਜਦੋਂ ਬਾਬਾ ਕਾਲਾ ਸਾਹਿਬ ਤੋਂ ਅੰਮ੍ਰਿਤਸਰ ਦੀ ਧਰਤੀ ਨੂੰ ਆਉਂਦੇ ਨੇ ਤੇ ਫਿਰ ਬਾਬਾ ਕਾਲਾ ਸਾਹਿਬ ਤੋਂ ਕਾਲੇ ਕੇ ਆਉਂਦੇ ਨੇ, ਕਾਲੇ ਕੇ ਤੋਂ ਪਿੰਡ ਤਰਸਿੱਕਾ। ਪਿੰਡ ਤਰਸਿੱਕੇ ਦਾ ਜਿਹੜਾ ਸਕੂਲ ਦਾ ਨਾਂ ਸੀ, ਜਿਹੜਾ ਸਾਡੇ ਵੱਡਿਆਂ ਵਡੇਰਿਆਂ ਨੇ ਰੱਖਿਆ ਜਾਂ ਇਲਾਕੇ ਦੇ ਲੋਕਾਂ ਨੇ ਰੱਖਿਆ, ਉਦੋਂ GTB, Guru Tegh Bahadur school ਦਾ ਨਾਂ ਰੱਖਿਆ, ਜੋ 1960 ਤੱਕ ਚੱਲਦਾ ਰਿਹਾ। ਤੇ ਅੱਜ ਉਹ ਸਕੂਲ ਦਾ ਨਾਂ ਹੋਰ ਹੋ ਗਿਆ, ਵੱਖਰੀ ਗੱਲ ਆ ਉਹ, ਪਰ ਮੈਂ ਸਮਝਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ ਹੀ ਸਕੂਲ ਦਾ ਨਾਂ ਰਹਿਣਾ ਚਾਹੀਦਾ। ਫਿਰ ਇਸ ਪਿੰਡ ਤੋਂ ਮੱਖਣ ਵਿੰਡੀ ਗਏ, ਮੱਖਣ ਵਿੰਡੀ ਤੋਂ ਫਿਰ ਉਹ ਵੱਲਾ ਗਏ, ਵੱਲੇ ਤੋਂ ਫਿਰ ਉਹ ਅੰਮ੍ਰਿਤਸਰ ਗਏ, ਦਰਬਾਰ ਸਾਹਿਬ ਗਏ, ਦਰਬਾਰ ਸਾਹਿਬ ਤੋਂ ਫਿਰ ਉਹ ਜਿਹੜਾ ਸੀ ਗੁਰੂ ਕੇ ਬਾਗ ਜਿਹੜਾ ਸੀ ਉਸ ਪਿੰਡ ਤੱਕ ਗੁਰੂ ਤੇਗ ਬਹਾਦਰ ਸਾਹਿਬ ਗਏ। ਇਸ ਤਰ੍ਹਾਂ ਉਹਨਾਂ ਨੇ ਇੱਥੋਂ ਦੀ ਯਾਤਰਾ ਕੀਤੀ। ਸਾਨੂੰ ਬੜਾ ਮਾਣ ਆ ਕਿ ਇਹ ਪਿੰਡ ਨੂੰ ਬੜੇ ਹੀ ਮਾਣ ਤੇ ਵੱਡੀਆਂ ਸ਼ਖਸੀਅਤਾਂ ਦੇ ਚਰਨ ਪਏ ਨੇ। ਅਸੀਂ ਉਹਨਾਂ ਸਾਰਿਆਂ ਦਾ ਹੀ, ਮਹਾਨ ਸ਼ਖਸੀਅਤਾਂ ਦਾ ਹੱਥ ਜੋੜ ਕੇ ਜੀ ਆਇਆਂ ਤੇ ਧੰਨਵਾਦ ਵੀ ਕਰਦੇ ਹਾਂ। ਮੈਂ ਤੁਹਾਡਾ ਆਪਣਾ principal Bachittar Singh Tarsikka. ਮੈਨੂੰ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਕੇ ਬੜੀ ਖੁਸ਼ੀ ਹੋਈ। ਮੈਂ ਆਸ ਕਰਦਾ ਜੇ ਕਿਸੇ ਹੋਰ ਸੱਜਣ ਕੋਲ ਵੀ ਚੰਗੀ ਜਾਣਕਾਰੀ ਹੋਵੇ ਤਾਂ ਜ਼ਰੂਰ ਕਮੈਂਟ ਵਿੱਚ ਦੇਵੇ, ਕਿਉਂਕਿ ਇਹ ਪੁਰਾਤਨ ਪਿੰਡ ਨਾਲ ਬਹੁਤ ਦੂਰ ਦੂਰ ਤੱਕ ਮੇਰੇ ਭੈਣ ਭਰਾਵਾਂ ਦਾ ਪਿਆਰ, ਮੁਹੱਬਤਾਂ, ਸਤਿਕਾਰ ਜੁੜਿਆ। ਜਿੱਥੇ ਜਿੱਥੇ ਵੀ ਪਿੰਡ ਤਰਸਿੱਕਾ ਤੋਂ ਵਸ ਕੇ ਗਏ ਨੇ ਲੋਕ ਜਾਂ ਜੁੜੇ ਹੋਏ ਲੋਕ ਨੇ, ਚਾਹੇ ਰਿਸ਼ਤੇਦਾਰੀ 'ਚ ਹੋਣ, ਉਹਨਾਂ ਨੂੰ ਇਸ ਪਿੰਡ ਨਾਲ ਬਹੁਤ ਪਿਆਰ ਆ। ਜਦੋਂ ਮਿਲਦੇ ਨੇ, ਬੜਾ ਚੰਗਾ ਲੱਗਦਾ। ਮੈਂ ਤੁਹਾਡਾ ਆਪਣਾ principal Bachittar Singh Tarsikka ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ।